ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਐਸਪੀ ਤੇ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਐਮਐਸਪੀ ਤੇ ਕਾਨੂੰਨ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਡਾਨੀ ਅੰਬਾਨੀ ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇੜੀਆਂ ਤੇ ਆਪਣੀ ਜਥੇਬੰਦੀ ਨੇ ਇੱਕੋ ਗੱਲ ਕਹੀ ਕਿ ਵੀ ਅਸੀਂ ਤਾਂ ਕਿਸੇ ਹਾਲਤ 'ਚ ਜ਼ਮੀਨ ਦੇਣੀ ਨਹੀਂ, ਤੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਇਹ ਲਿਖ ਕੇ ਭੇਜਤਾ ਵੀ ਪ੍ਰੋਜੈਕਟ ਰੱਦ ਕੀਤਾ ਜਾਂਦਾ ਹੈ, ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨਹੀਂ। ਤੇ ਆਹ ਜਿਹੜੀਆਂ ਜਥੇਬੰਦੀਆਂ ਅੱਜ ਰੌਲਾ ਪਾਉਂਦੀਆਂ, ਜੋਗਿੰਦਰ ਸਿੰਘ ਉਗਰਾਹਾਂ ਵਰਗੇ, ਦਰਸ਼ਨਪਾਲ ਪਟਿਆਲੇ ਵਾਲੇ ਵਰਗੇ, ਬੂਟਾ ਸਿੰਘ ਬੁਰਜਗਿੱਲ ਵਰਗੇ ਜਾ ਕੇ ਮਿੱਤਰ ਸਾਹਿਬ ਕੋਲੇ ਪਿੱਟੇ। ਦੁਨੀਆ ਭਰ ਦੇ ਕਿਸਾਨੋ, ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ। ਇਹ ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਆਪ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਹੱਕ ਬਣਾ ਲੈਂਦੇ ਆ ਧਰਨਾ ਦੇ ਕੇ। ਇਹ ਸੜਕਾਂ ਨੇ ਇਸ ਕਰਕੇ ਕੱਢੀਆਂ ਵੀ ਸੜਕਾਂ ਨਾ ਰੋਕ ਸਕਣ। ਇਹ ਇਹ ਹਿਸਾਬ ਨਾਲ ਸੜਕਾਂ ਕੱਢੀਆਂ। ਕੁਝ ਕੁ ਲੋਕ ਬੜੇ ਚੌੜੇ ਹੋ ਕੇ ਗੱਲਾਂ ਕਰਦੇ ਸੀ ਪਿੱਛੇ ਜਾਂ।
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾ ਪਤਾ ਹੋਊਗਾ, ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਜਦੋਂ ਉੱਥੋਂ ਦੋ ਹਜ਼ਾਰ ਵੀਹ ਜਿਹੜਾ ਧਰਨਾ ਲੱਗਿਆ ਸੀ, ਜਦੋਂ ਉੱਥੋਂ ਉੱਠ ਕੇ ਆਏ ਆ, ਤੇ ਜਿਹੜਾ ਸੈਂਟਰ ਗਵਰਨਮੈਂਟ ਵੱਲੋਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਸੈਂਟਰ ਗਵਰਨਮੈਂਟ ਨੂੰ ਯਾਦ ਕਰਵਾਉਣ ਵਾਸਤੇ ਦੁਬਾਰਾ ਤੇਰਾਂ ਫਰਵਰੀ ਤੋਂ ਦਿੱਲੀ ਨੂੰ ਜਾ ਰਹੇ ਸੀ, ਤੇ ਜਿਹੜਾ ਹਰਿਆਣਾ ਸਰਕਾਰ ਤੇ ਸੈਂਟਰ ਗ- ਸਰਕਾਰ ਨੇ ਸਾਨੂੰ ਰਸਤਿਆਂ ਦੇ ਵਿੱਚ ਰੋਕਿਆ, ਜਿਹੜਾ ਸਾਡਾ ਸ਼ੁਭਕਰਨ ਵੀ ਉਹਦੇ ਵਿੱਚ ਸ਼ਹੀਦ ਹੋਇਆ, ਬਹੁਤ ਸਾਰੇ ਵੀਰ ਜਿਹੜੇ ਸਾਡੇ ਫੱਟੜ ਹੋਏ, ਸਾਡੇ ਸਾਧਨ ਤੋੜੇ ਗਏ।
ਉਹਨਾਂ ਨੇ
ਪਰ ਇੰਨਾ ਸਮਾਂ, ਨੌ ਦਸ ਮਹੀਨਿਆਂ ਦਾ ਜਿਹੜਾ ਸਮਾਂ ਬੀਤ ਜਾਣ ਤੋਂ ਬਾਅਦ ਜਿਹੜਾ ਸਰਕਾਰ ਦੀ ਜਿਹੜਾ ਕੰਨ ਤੇ ਜੂੰ ਨਾ ਸਰਕੀ, ਤਾਂ ਮਜਬੂਰੀ ਵੱਸ ਸੂਬੇ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ। ਉਹਨਾਂ ਨੇ ਜਿਹੜਾ ਛੱਬੀ ਤਰੀਕ ਨੂੰ ਜਿਹੜਾ ਬੈਠਣਾ ਸੀ ਮਰਨ ਵਰਤ ਤੇ, ਪਰ ਪੱਚੀ ਦੀ ਰਾਤ ਨੂੰ ਹੀ ਪੰਜਾਬ ਦੀ ਸਰਕਾਰ ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਨਾਂ ਨੂੰ ਰਾਤ ਨੂੰ ਚੋਰਾਂ ਵਾਂਗੂ ਲੈ ਕੇ ਜਾਂਦੀ ਹੈ ਤੇ ਮੂੰਹ ਦੀ ਖਾਣੀ ਪਈ ਹੈ ਪੰਜਾਬ ਸਰਕਾਰ ਨੂੰ। ਮੈਂ ਇੱਥੇ ਇਹ ਗੱਲ ਵੀ ਐਡ ਕਰੂੰਗੀ ਵੀ ਮੂੰਹ ਦੀ ਖਾਣੀ ਪਈ ਹੈ, ਜਿਹੜਾ ਉਹਨਾਂ ਨੂੰ ਦੁਬਾਰਾ ਛੱਡ ਕੇ ਗਏ ਬੜੀ ਹੀ ਇੱਜ਼ਤ ਦੇ ਨਾਲ, ਪੁਲਿਸ ਦੀਆਂ ਗੱਡੀਆਂ ਨਾਲ ਲਿਆ ਕੇ, ਜਿਹੜਾ ਮੀਟਿੰਗ ਕਰਕੇ ਵੱਡੇ ਅਧਿਕਾਰੀ ਆ ਕੇ ਉਹਨਾਂ ਨੂੰ ਛੱਡ ਕੇ ਗਏ। ਇੱਥੇ ਬਹੁਤ ਸ਼ਰਮ ਵਾਲੀ ਗੱਲ ਹੈ। ਇਹ ਪੰਜਾਬ ਸਰਕਾਰ ਬਾਰ-ਬਾਰ ਇਹ ਜੇ ਪਤਾ ਨਹੀਂ ਹਰਕਤਾਂ ਫਿਰ ਕਿਉਂ ਕਰਦੀ ਹੈ ਸਰਕਾਰ। ਪਰ ਇੱਥੇ ਮੈਂ ਇਹ ਵੀ ਕਹੂੰਗੀ ਵੀ ਪੰਜਾਬ ਸਰਕਾਰ ਗਵਰਨਮੈਂਟ, ਸੈਂਟਰ ਗਵਰਨਮੈਂਟ ਦੇ ਇਸ਼ਾਰੇ ਤੇ ਉਹਦੇ ਨਾਲ ਰਲ ਕੇ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦਾ, ਕੁੱਟਣ ਦਾ ਕੰਮ ਕਰ ਰਹੀ ਹੈ। ਕਿਉਂ ਨਾ ਜਦੋਂ ਇਹ ਧਰਨਿਆਂ ਦੇ ਵਿੱਚੋਂ ਦੇਖੋ, ਹਰ ਆਪਾਂ ਸਾਰਿਆਂ ਨੂੰ ਪਤਾ ਕਿ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਹੈ ਇਹ। ਸਾਡੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ, ਪੰਜਾਬ ਦੇ ਲੋਕਾਂ ਦੀ ਖਾਤਰ ਉੱਥੇ ਜਾ ਕੇ ਧਰਨਾ ਲਾ ਲੈਣ। ਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਕੁਰਸੀ ਤੇ ਬਿਠਾਇਆ, ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਬਾਨਵੇਂ ਬਾਨਵੇਂ ਐਮਐਲਏ ਦਿੱਤੇ ਹੈ। ਮੈਂ ਉਹੀ ਕਹਿ ਰਹੀ ਹਾਂ ਜੀ ਵੀ ਪੰਜਾਬ ਦੀ ਸਰਕਾਰ ਨੂੰ ਸਾਡੇ ਵੱਲ ਕੁਝ ਧਿਆਨ ਦੇਣਾ ਚਾਹੀਦਾ ਹੈ। ਸਾਡੇ ਮੰਗਾਂ ਵੱਲ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹਨਾਂ ਨੂੰ ਸੈਂਟਰ ਗਵਰਨਮੈਂਟ ਅੱਗੇ ਜਾ ਕੇ ਰੱਖਣ ਤੇ ਜਿਹੜੀਆਂ ਜਾਨਾਂ ਸਾਡੀਆਂ ਜਾਨਾਂ ਨਾ ਜਾਣ, ਕਿਉਂਕਿ ਜਿਹੜਾ ਸਾਡਾ ਸੂਬੇ ਦਾ ਪ੍ਰਧਾਨ ਹੈ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਿਹਾ ਇਸ ਟਾਈਮ। ਬਾਈ ਤੇਈ ਦਿਨ ਅੱਜ ਹੋ ਗਏ ਉਹਨਾਂ ਦੀ ਕੰਨ ਦਾ ਦਾਣਾ ਉਹਨਾਂ ਦੇ ਜਿਹੜਾ ਅੰਦਰ ਨਹੀਂ ਗਿਆ। ਪਰ ਇੱਥੇ ਮੈਂ ਇਹ ਕਹੂੰਗੀ ਸੈਂਟਰ ਗਵਰਨਮੈਂਟ ਨੂੰ ਵੀ ਤੁਸੀਂ ਇਹ ਖਿਆਲ ਆ ਜਿਹੜਾ ਤੁਹਾਡਾ ਮਨ ਦੇ ਵਿੱਚੋਂ ਕੱਢ ਦਿਓ ਵੀ ਅਗਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸ਼ਹੀਦ ਹੁੰਦੇ ਆ ਲੋਕਾਂ ਦੀਆਂ ਮੰਗਾਂ ਦੀ ਖਾਤਰ ਤਾਂ ਮੁੜ ਕੇ ਪਤਾ ਨਹੀਂ ਅੰਦੋਲਨ ਠੰਡਾ ਪੈ ਜਾਊਗਾ। ਇਹ ਸਾਡੀ ਬਹੁਤ ਵੱਡੀ ਲਾਈਨ ਆ, ਸਾਡੇ ਆਗੂਆਂ ਦੀ ਵੀ ਬਹੁਤ ਵੱਡੀ ਲਾਈਨ ਆ ਮਰਨ ਵਰਤ ਤੇ ਬੈਠਣ ਨੂੰ, ਤੇ ਸਾਡੀਆਂ ਭੈਣਾਂ ਦੀ ਵੀ ਬਹੁਤ ਵੱਡੀ ਜਿਹੜੀ ਮਰਨ ਵਰਤ ਨੂੰ ਲੈ ਕੇ ਲਾਈਨ ਬਹੁਤ ਵੱਡੀ ਆ। ਅਸੀਂ ਸ਼ਹੀਦੀਆਂ ਪਾ ਦਿਆਂਗੇ, ਪਰ ਇਹ ਜਿਹੜੀਆਂ ਮੰਗਾਂ ਹਰ ਹਾਲਤ ਦੇ ਵਿੱਚ ਅਸੀਂ ਇਹ ਲਾਗੂ ਕਰਵਾ ਕੇ ਰਹਾਂਗੇ। ਜਿਹੜੀਆਂ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਉਹ ਹਰ ਹਾਲਤ ਦੇ ਵਿੱਚ ਅਸੀਂ ਹੱਕ ਆਪਦੇ ਲੈ ਕੇ ਰਹਾਂਗੇ। ਇੱਥੇ ਮੈਂ ਇੱਕ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਜਿਹੜੇ ਲੋਕ ਚਾਹੇ ਜਥੇਬੰਦੀ ਨਾਲ ਜੁੜੇ ਆ ਚਾਹੇ ਨਹੀਂ ਜੁੜੇ, ਕਿਉਂਕਿ ਜਿਹੜੀਆਂ ਇਹ ਮੰਗਾਂ ਨੇ ਇਹ ਇਕੱਲੇ ਕਿਸਾਨ ਜਿਹੜੇ ਖੇਤੀ ਕਰਦੇ ਆ ਉਹਨਾਂ ਦੀਆਂ ਨਹੀਂ, ਇਹ ਹਰ ਕਿਸੇ ਵਰਗ ਦੀ, ਹਰ ਇੱਕ ਵਰਗ ਜਿਹੜਾ ਦੋ ਟਾਈਮ ਦੀ ਰੋਟੀ ਖਾਂਦਾ, ਹਰ ਇੱਕ ਕਿਸੇ ਦੀ ਮੰਗ ਹੈ। ਇਹ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਲਾਈਨਾਂ ਬੰਨ ਕੇ ਵੱਡੀਆਂ ਸਾਡੀ ਗਿਣਤੀ ਦੇ ਵਿੱਚ ਜਥਿਆਂ ਦੇ ਵਿੱਚ ਸਾਡੀਆਂ ਭੈਣਾਂ ਜਿਹੜਾ ਖਨੌਰੀ ਬਾਰਡਰ ਤੇ ਜਾਣ ਤੇ ਇਹ ਹਰ ਕਿਸੇ ਦੀ ਲੜਾਈ ਹੈ। ਮੈਂ ਫੇਰ ਕਹਿੰਦੀ ਹਾਂ, ਅਗਰ ਜੇ ਉਹਨਾਂ ਨੂੰ ਕੁਝ ਹੁੰਦਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅਗਰ ਜੇ ਕੁਝ ਹੁੰਦਾ, ਤਾਂ ਇਹਨਾਂ ਤੋਂ ਬਾਅਦ ਤੁਹਾਡੀ ਪੰਜਾਬ ਦੇ ਲੋਕੋ ਲੜਾਈ ਲੜਨ ਵਾਲਾ ਕੋਈ ਵੀ ਨਹੀਂ ਰਹੂਗਾ, ਅੱਗੇ ਕੋਈ ਵੀ ਨਾ ਆਊਗਾ। ਤੇ ਤਾਂ ਮੈਂ ਬੇਨਤੀ ਕਰਦੀ ਤੁਹਾਡੇ ਚੈਨਲਾਂ ਰਾਹੀਂ ਵੀ ਉਹਨਾਂ ਨੂੰ ਆਪਾਂ ਬਚਾ ਲਈਏ ਤੇ ਜਿਹੜੀਆਂ ਮੰਗਾਂ ਇਹ ਸਰਕਾਰ ਸੈਂਟਰ ਗਵਰਨਮੈਂਟ ਕੋਲੋਂ ਆਪਾਂ ਮਨਾ ਲਈਏ।
ਪਾਣੀ ਨਹੀਂ ਮਿਲਣਾ ਕਿਸੇ ਪਿੰਡ 'ਚ ਜਾ ਕੇ ਦੇਖ ਲਓ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਬਚਿੱਤਰ ਸਿੰਘ ਮਾਸਟਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਪਿੰਡ ਇਕਾਈ ਜਨਰਲ ਸਕੱਤਰ ਨਈਆਂ ਵਾਲਾ।
ਜੋ ਤੁਸੀਂ ਅੱਜ ਲਾਈਨਾਂ ਤੇ ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਰ ਰਹੇ ਹੋ?
ਅਸੀਂ ਜੀ ਸਾਡੀਆਂ ਸਰਕਾਰ ਨੇ, ਸੈਂਟਰ ਸਰਕਾਰ ਨਾਲ ਦੋ ਹਜ਼ਾਰ ਉੱਨੀ ਤੋਂ ਲੈ ਕੇ ਜਦੋਂ ਅਸੀਂ ਧਰਨੇ ਤੇ ਬੈਠੇ ਸੀ, ਤੇਰਾਂ ਮਹੀਨੇ ਲਾ ਕੇ ਆਏ ਹਾਂ। ਉਸ ਸਮੇਂ ਸੈਂਟਰ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਵੀ ਜਿਹੜੀਆਂ ਤੁਹਾਡੀਆਂ ਵੀ ਮੰਗਾਂ ਉਹਨਾਂ ਨੂੰ ਅਸੀਂ ਲਾਗੂ ਕਰ ਦਿਆਂਗੇ। ਤਿੰਨ ਕਾਨੂੰਨ ਤਾਂ ਵਾਪਸ ਲੈ ਲਏ ਸੀ, ਪਰ ਉਹ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ, ਕਿਉਂਕਿ ਐਮਐਸਪੀ ਦੀ ਮੰਗ ਸੀ, ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਸੀ, ਜਾਂ ਜਿੰਨੇ ਵੀ ਉੱਥੇ ਪਰਚੇ ਹੋਏ ਸੀ ਉਹ ਵਾਪਸ ਲੈਣੇ ਸੀ ਸਰਕਾਰਾਂ ਨੇ। ਪਰ ਕੀ ਹੈ, ਸਰਕਾਰ ਫੇਰ ਦੁਬਾਰੇ ਫੇਰ ਆ ਗਈ, ਪਰ ਇਹ ਭੁੱਲ ਗਈ ਵੀ ਕਿਸਾਨ ਖਮਣੀ ਸੌਂ ਗਏ, ਕਿਸਾਨ ਫੇਰ ਵੀ ਜਾਗਦੇ ਆ, ਤੇ ਅਸੀਂ ਉਹਨਾਂ ਮੰਗਾਂ ਨੂੰ ਮਨਾਉਣ ਦੀ ਖਾਤਰ ਹੀ ਰੇਲਾਂ ਰੋਕੀਆਂ ਹੋਈਆਂ।
ਕਿੰਨੇ ਵਜੇ ਲੈ ਕੇ ਕਿੰਨੇ ਵਜੇ ਤੱਕ ਰੇਲਾਂ ਬੰਦ ਕੀਤੀਆਂ ਗਈਆਂ?
ਇਹ ਸਾਡਾ ਜੀ ਅੱਜ ਦਾ ਕਾਲ ਹੈ ਜਿਹੜੀ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਹੈ, ਪਰ ਜੇ ਸਾਨੂੰ ਉੱਪਰੋਂ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਚੁਣੇ ਹੋਏ ਨੁਮਾਇੰਦਿਆਂ ਵੱਲੋਂ ਹੋਰ ਵੀ ਕੋਈ ਕਾਲ ਆਉਂਦੀ ਹੈ ਤਾਂ ਉਸ ਤੇ ਵੀ ਅਸੀਂ ਫੁੱਲ ਚੜਾਵਾਂਗੇ, ਤੇ ਉੱਥੇ ਖਨੌਰੀ ਬਾਰਡਰ ਤੇ ਵੀ ਸਾਡਾ ਲਗਾਤਾਰ ਜਿਹੜਾ ਧਰਨਾ ਚੱਲੀ ਜਾਂਦਾ ਹੈ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਸੰਘਰਸ਼ ਤੁਹਾਡਾ ਅਗਲਾ ਕੀ ਹੋਊਗਾ?
ਫਿਰ ਜਿੰਨਾ ਚਿਰ ਵੀ ਲੰਮਾ ਚੱਲੂਗਾ ਸੰਘਰਸ਼, ਅਸੀਂ ਤਿਆਰ ਆ ਜੀ। ਘਰੇ ਜਾਣ ਵਾਲੇ ਤਾਂ ਅਸੀਂ ਹੈ ਹੀ ਨਹੀਂਗੇ, ਪਰ ਜਿੱਥੇ ਵੀ ਸਾਨੂੰ ਲੋੜ ਪਈ ਉੱਥੇ ਹੀ ਅਸੀਂ ਜਾਵਾਂਗੇ।
ਤਾਂ ਕੰਟੈਕਟ ਅਸੀਂ ਕਰਦੇ ਹਾਂ ਸਾਰੀ।
ਮੈਂ ਜਸਵੰਤ ਸਿੰਘ ਜੀ ਮਾਨ,
ਕਿੱਲੇ ਦੀ ਦੇ ਦਿਆਂਗੇ।
ਬਲਾਕ ਆਗੂ ਬੀਕੇ ਜੀ ਸਿੱਧੂਪੁਰ ਝੁੰਬਾ,
ਸੱਤ ਕੁਆਟਰ ਕਿੱਲੇ ਦੀ ਖਸਖਸ ਤਿੰਨ ਤਾਂ ਕੋਈ ਅਨਾਜ ਨਹੀਂ ਬੀਜਣਾ।
ਤੁਹਾਡੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਆਵਾਜ਼ ਹੈ ਨਾ,
ਪੈਕੇਜ ਵਾਪਸ ਕਰਤਾ।
ਸੁੱਤੇ ਪਿਆਂ ਦੀ ਜ਼ਮੀਰਾਂ ਨੂੰ ਜਗਾ ਦਿੰਦੀ ਹੈ। ਸਾਡਾ ਇੱਥੇ ਧਰਨੇ ਇੱਥੇ ਧਰਨਾ ਕੋਈ ਲਾਉਣ ਦਾ ਚਾਅ ਨਹੀਂ ਸੀ, ਰੇਲਾਂ ਰੋਕਣ ਦਾ।
ਤਾਂ ਇਹਨਾਂ ਨੂੰ ਦੇਸ਼ ਲਾਉਣ ਦਾ
ਤੇਰਾਂ ਮਹੀਨੇ ਅਸੀਂ ਦਿੱਲੀ ਵਿੱਚ ਲਾ ਕੇ ਆਏ ਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਕਰਾ ਕੇ ਆਏ ਆ।
ਤੇ ਨਾਲੇ ਮੁਸਲਮਾਨ ਕਹਿੰਦੇ ਹਲਾਲ ਨੂੰ ਮਾਰਦਾ ਹੈ।
ਤਾਂ ਫਿਰ ਅਸੀਂ ਤੇਰਾਂ ਫਰਵਰੀ ਨੂੰ ਦੁਬਾਰਾ ਦਿੱਲੀ ਜਾਣ ਦੀ ਵਿਚਾਰ ਕੀਤੀ ਵੀ ਸੁੱਤੀ ਪਈ ਸਰਕਾਰ ਨੂੰ ਕੀਤੇ ਹੋਏ ਵਾਅਦੇ ਜਿਹੜੇ ਯਾਦ ਕਰਾਈਏ। ਇਹਨਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੰਧਾਂ ਉੱਥੇ ਕੱਢ ਕੇ, ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੋਵੇ, ਸਾਡੇ ਉੱਪਰ ਬੜਾ ਅੰਧਾ ਧੁੰਦ ਜਿਹੜਾ ਚਲਾਇਆ ਸਾਡੇ ਉੱਪਰ, ਉਹ ਗੋਲੇ ਜਿਹੜੇ ਕਿ ਜੰਗਾਂ ਤੇ ਵਰਤੇ ਜਾਂਦੇ ਨੇ।
ਤੇਰਾ ਵਜ਼ੀਰ ਵੀ ਜਾਂ ਤਾਂ ਸਾਡੇ
ਕੁਝ ਕੁ ਬੰਦਿਆਂ ਦੀ ਸਾਡੀ ਨਿਗਾਹ ਚਲੀ ਗਈ, ਕੁਝ ਕੁ ਬੰਦੇ ਬੇਫਿਟ ਹੋ ਗਏ ਸਰੀਰ ਪੱਖੋਂ, ਜਿੰਨਾ ਕਿ ਉਹ ਜਿਹੜਾ ਧੂੰਆਂ ਸਰੀਰ ਦੇ ਅੰਦਰ ਜਾਂਦਾ ਰਿਹਾ।
ਸਵਾਲਾਂ ਦਾ ਜਵਾਬ ਦੇ ਦੇ, ਵਜ਼ੀਰ ਨੇ
ਇੱਕ ਸਾਡਾ ਵੀਰ ਸ਼ੁਭ ਕਰਨ ਤੇਰਾਂ ਤਰੀਕ ਨੂੰ ਉਹਨਾਂ ਨੇ ਸਿੱਧੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਪੁਰਾ ਬਾਰਡਰ ਦੇ ਵਿੱਚ ਸਾਡੀਆਂ ਜਥੇਬੰਦੀਆਂ ਅੜੀਆਂ ਹੋਈਆਂ ਨੇ, ਲੱਗੀਆਂ ਉੱਥੇ ਹੀ ਸਵਾਮੀਨਾਥ ਰਿਪੋਰਟ ਲੈਣ ਵਾਸਤੇ, ਔਰ ਮੋਦੀ ਦੇ ਕੀਤੇ ਹੋਏ ਵਾਅਦਿਆਂ ਤੋਂ ਇਹ ਮੁੱਕਰਿਆ ਹੋਇਆ ਹੈ।
ਜੱਟ ਨਾਲ ਜਾਰੀ ਸੀ ਵਜ਼ੀਰ ਕਿਤੋਂ ਨਾ ਸਮਝ ਬਣੇ ਉਹਨੇ ਕਹਿੰਦਾ ਵਜ਼ੀਰ ਵੀ ਮੇਰੇ ਨਾਲ
ਆਖਰ ਦੇ ਵਿੱਚ ਜਿਹੜਾ ਕੋਈ ਆਗੂ ਸਾਹਿਬਾਨ ਹੋਵੇ, ਉਹਨੂੰ ਇੱਕ ਬੜੀ ਵੱਡੀ ਚਿੰਤਾ ਹੁੰਦੀ ਹੈ ਕੋਈ ਮੈਂ ਵੋਟਾਂ ਦੇ ਨਾਲ ਨਹੀਂ ਬਣਾਇਆ, ਮੈਨੂੰ ਯਾਰ ਜਨਤਾ ਨੇ ਐਡਾ ਵੱਡਾ
ਕਹਿੰਦਾ ਤੂੰ ਮੈਂ ਚੱਲੂ ਤੇਰੇ ਖੁਸ਼ ਨਹੀਂ ਬਹਿ ਗਏ। ਕਹਿੰਦੀ ਆ ਲੈ ਜਾ
ਸ- ਜਿਹੜਾ ਪਦਵਾ ਦਿੱਤਾ ਹੈਗਾ, ਇਹ ਕੋਈ ਪਦਵਾ ਨਾ ਐਮਐਲਏ, ਨਾ ਲੀਡਰ, ਨਾ ਕੋਈ ਕੋਈ ਵੀ ਜਿਹੜਾ ਇਹਦੇ ਮੁਕਾਬਲੇ 'ਚ ਨਹੀਂ ਜਾਂਦਾ।
ਜਿਉਂਦੇ ਰਹਿਣ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਕਿ ਸਾਨੂੰ ਐਮਐਸਪੀ ਮਿਲਦੀ ਸੀ, ਜਿਹੜੀਆਂ ਸਟੇਟਾਂ ਦੇ ਵਿੱਚ ਨਹੀਂ ਮਿਲਦੀ ਸੀ, ਨੌਂ ਸੌ ਰੁਪਏ ਨੂੰ ਝੋਨਾ ਵਿਕਦਾ ਸੀਗਾ, ਉਹਨਾਂ ਨੂੰ ਜਾ ਕੇ ਜਗਾਇਆ ਤਾਂ ਸਰਕਾਰ ਨੂੰ ਬੜਾ ਵੱਡਾ ਜਿਹੜਾ ਦੁੱਖ ਹੋਇਆ। ਫਿਰ ਇਹਨੇ ਕਿਹਾ ਵੀ ਇਹ ਤਾਂ ਗੂੰਗੀ ਬੋਲੀ ਸਰਕਾਰ ਜਿਹੜੀ ਸੁੱਤੀ ਪਈ ਹੈ, ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠ ਗਏ।
ਉਹ ਕਹਿੰਦਾ ਜੀ ਸਵਾਲ
ਅੱਜ ਵੀਰੋ ਤੁਹਾਡੇ ਮੱਧਿਅਮ ਰਾਹੀਂ ਦੱਸਦੇ ਆਂ ਵੀ ਤੇਈ ਦਿਨ ਹੋ ਗਏ ਇਹਨਾਂ ਨੂੰ, ਇਹਨਾਂ ਦੇ ਅੰਦਰ ਕੋਈ ਇੱਕ ਕਣਕ ਦਾ ਦਾਣਾ ਵੀ ਨਹੀਂ ਗਿਆ, ਇਕੱਲੇ ਪਾਣੀ ਦੀ ਘੁੱਟ ਤੇ ਹੀ ਨੇ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਇਹਨਾਂ ਦੀ ਸੋਚ ਹੈ, ਜੇ ਮੇਰੀ ਜ਼ਿੰਦਗੀ ਲੇਖੇ ਲੱਗ ਜੂਗੀ ਤਾਂ ਉੱਥੇ ਕਾਫੀ ਇਸ ਤੋਂ ਬਾਅਦ ਬੜਾ ਲੰਬਾ ਲਾਰਾ ਬਣਿਆ ਹੋਇਆ ਹੈ।
ਤੇ ਬੰਨਿਆ ਖੜਾ ਕਹਿੰਦਾ ਖੂੰਜੇ 'ਚ
ਇਹ ਕਹਿੰਦਾ ਵੀ ਮੇਰਾ ਕੋਈ ਸਸਕਾਰ ਨਾ ਕੀਤਾ ਜਾਵੇ, ਮੇਰੀ ਡੈੱਡ ਬਾਡੀ ਇੱਥੇ ਹੀ ਰੱਖੀ ਜਾਵੇ, ਉਸ ਤੋਂ ਬਾਅਦ ਨੰਬਰ ਵਾਈਜ਼ ਜਿਹਦੀ ਵਾਰੀ ਆਉਂਦਾ ਫਿਰ ਉਹ ਮਰਨ ਵਰਤ ਤੇ ਬੈਠੂਗਾ।
ਜੱਟ ਨੇ ਚੱਕੀ ਸਣ
ਇਸ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਆਵਾਜ਼ ਦੇ ਮੁਤਾਬਕ ਅਸੀਂ ਸੁਣਾਉਣ ਵਾਸਤੇ ਅੱਜ ਸਾਡਾ ਆਲ ਇੰਡੀਆ, ਆਲ ਪੰਜਾਬ ਸਾਰੇ ਜਿਹੜਾ ਰੇਲਾਂ ਰੋਕ ਦਾ ਇਹੀ ਪ੍ਰੋਗਰਾਮ ਹੈ।
ਕਹਿੰਦੇ ਤੁਸੀਂ ਐਂ ਦੱਸੋ
ਸਾਡਾ ਕਿਸੇ ਭਰਾ ਨਾਲ ਜਾਂ ਜਿਹੜੀਆਂ ਸਵਾਰੀਆਂ ਜਾਣਾ ਕਿਸੇ ਨਾਲ ਨਹੀਂ, ਸਾਨੂੰ ਵੀ ਬਹੁਤ ਵੱਡਾ ਦੁੱਖ ਆਉਂਦਾ ਹੈ, ਪਰ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣ ਵਾਸਤੇ ਜਿਹੜਾ ਇਹ ਉਦਮ ਕੀਤਾ।
ਬੋਲੇ ਸਿੱਧੇ ਹੱਥ ਪਿੰਡੇ ਤੇ ਕਿਸਾਨ ਹੱਥ।